ਮਹਿੰਗੀ ਮਾਮਲਾ ਦਰਜ ਕਰਕੇ ਗ੍ਰਿਫਤਾਰੀ ਦੇ ਲਈ ਕੀਤੇ ਜਾ ਰਹੇ ਹਨ ਉਪਰਾਲੇ। ਮਾਮਲਾ ਬਠਿੰਡਾ ਦੇ ਪਿੰਡ ਗੋਬਿੰਦਪੁਰਾ ਦਾ, ਜਿੱਥੇ ਪਿਛਲੇ ਦਿਨੀਂ ਬਠਿੰਡਾ ਦੇ ਪਿੰਡ ਗੋਬਿੰਦਪੁਰਾ ਵਿਖੇ ਕੁੱਕੜਾਂ ਦੀ ਇੱਕ ਲੜਾਈ ਕਰਵਾਈ ਜਾ ਰਹੀ ਸੀ। ਇਹ ਇੱਕ ਖੇਡ ਹੁੰਦੀ ਹੈ, ਖੇਡ ਦੇ ਵਿੱਚ ਕੁੱਕੜਾਂ ਦੀ ਲੜਾਈ ਆਪਣਾ ਕਰਵਾਈ ਜਾਂਦੀ ਹੈ ਤੇ ਇਸ ਦੇ ਵਿੱਚ ਜੇਤੂ ਕੁੱਕੜ ਨੂੰ ਇਨਾਮ ਵੀ ਮਿਲਦਾ ਹੈ ਅਤੇ ਉੱਥੇ ਦੂਜਾ ਕੁੱਕੜ ਜਿਹੜਾ ਉਹ ਆਪਣਾ ਗੰਭੀਰ ਜ਼ਖਮੀ ਵੀ ਹੋ ਜਾਂਦਾ ਹੈ, ਜਿਸ ਨੂੰ ਲੈ ਕੇ ਆਪਣਾ ਬਠਿੰਡਾ ਦੇ ਪਿੰਡ ਗੋਬਿੰਦਪੁਰਾ ਵਿਖੇ ਇਹ ਜਿਹੜੀ ਖੇਡ ਹੈ, ਇਹ ਆਪਣਾ ਇਹਨਾਂ ਵੱਲੋਂ ਖੇਡੀ ਗਈ ਅਤੇ ਉਸ ਦੇ ਕੁੱਕੜਾਂ ਦੀ ਲੜਾਈ ਕਰਵਾਈ ਗਈ ਤੇ ਉਸ ਤੋਂ ਬਾਅਦ ਉਹੀ ਵੀਡੀਓ ਇਹਨਾਂ ਵੱਲੋਂ ਬਣਾ ਕੇ ਅਪਲੋਡ ਇੰਸਟਾਗ੍ਰਾਮ ਤੇ ਕਰ ਦਿੱਤੀ ਗਈ। ਤਾਂ ਬਠਿੰਡਾ ਪੁਲਿਸ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਦੇ ਮਾਮਲੇ ਦੇ ਵਿੱਚ ਇਸ ਮਾਮਲੇ ਦੀ ਤਫਤੀਸ਼ ਕੀਤੀ ਤੇ ਇਹ ਮਾਮਲਾ ਬਠਿੰਡਾ ਦੇ ਪਿੰਡ ਗੋਬਿੰਦਪੁਰਾ ਦਾ ਨਿਕਲਿਆ, ਜਿੱਥੇ ਥਾਣਾ ਕੈਂਟ ਵਿਖੇ ਇਸ ਨੂੰ ਲੈ ਕੇ ਮਾਮਲਾ ਦਰਜ ਕੀਤਾ ਗਿਆ ਤੇ ਹੁਣ ਇਸ ਨੌਜਵਾਨ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਜਲਦੀ ਹੀ ਐਸਐਚਓ ਨੇ ਕਿਹਾ ਕਿ ਇਸ ਵਿਅਕਤੀ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਜਾਵੇਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ।
ਜਮਾਂ ਖੂੰਜੇ ਲਾ ਤੇ ਮਿੱਠੀਏ। ਓ ਨੀ ਮੈਂ ਚੱਲਣੋਂ ਹਟਾ ਤੇ ਮਿੱਠੀਏ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਹੈ ਜੀ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਮੁੱਖ ਅਫਸਰ ਥਾਣਾ ਕੈਂਟ।
ਕੀ ਮਾਮਲਾ ਹੈ ਕਿ ਤੁਹਾਡੇ ਕੋਲ ਕਿ ਆਪਾਂ ਜਿਹੜਾ ਮਾਮਲਾ ਦਰਜ ਕੀਤਾ ਗਿਆ, ਜੋ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ?
ਕੱਲ ਸਾਡੇ ਚੌਂਕੀ ਕੇਂਦਰੀ ਜੇਲ੍ਹ ਬਠਿੰਡਾ ਦੇ ਥਾਣੇਦਾਰ ਬਹਾਦਰ ਸਿੰਘ ਨੂੰ ਇੱਕ ਇਤਲਾਹ ਮਿਲੀ ਸੀਗੀ ਕਿ ਇੱਕ ਹਰਜੀਤ ਸਿੰਘ ਸੰਧੂ ਨਾਮ ਦਾ ਆਦਮੀ ਹੈ ਜੋ ਗੋਬਿੰਦਪੁਰੇ ਦਾ ਰਹਿਣ ਵਾਲਾ, ਜੋ ਆਪਣੀ ਇੰਸਟਾਗ੍ਰਾਮ ਆਈਡੀ ਤੇ ਜਿਹੜੀ ਕੁੱਕੜ ਦੀ ਲੜਾਈ ਵਗੈਰਾ ਜਿਹੜੀ ਆ, ਫਾਈਟ ਵਗੈਰਾ ਉਹ ਕਰਾਉਂਦੇ ਆ ਤੇ ਉਹਦੇ ਵਿੱਚ ਕੁਝ ਵਹੀਕਲਾਂ ਦਾ ਵੀ ਜ਼ਿਕਰ ਕੀਤਾ ਗਿਆ ਜਿਹੜੀ ਉਹ ਫਾਈਟ ਹੁੰਦੀ ਸੀਗੀ ਉੱਥੇ, ਤੇ ਜਿਸ ਤੇ ਅਸੀਂ ਤੁਰੰਤ ਹੀ ਜਿਹੜਾ ਇੱਕ ਮੁਕੱਦਮਾ ਨੰਬਰ 94 ਆ ਜਿਹੜਾ ਥਾਣਾ ਕੈਂਟ ਵਿੱਚ ਦਰਜ ਕਰਕੇ ਜਿਹੜਾ ਇਹਦੀ ਇਨਵੈਸਟੀਗੇਸ਼ਨ ਜਿਹੜੀ ਅਸੀਂ ਸ਼ੁਰੂ ਕਰ ਦਿੱਤੀ ਹੈ। ਹਰਜੀਤ ਸਿੰਘ ਸੰਧੂ ਨੂੰ ਗ੍ਰਿਫਤਾਰ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਆ। ਜਲਦ ਉਹਨੂੰ ਗ੍ਰਿਫਤਾਰ ਕਰਕੇ ਜਿਹੜਾ ਜੈਸੀ ਸੂਰਤ ਹੋਊਗੀ ਮੁਕੱਦਮੇ ਦੀ ਤਫਤੀਸ਼ ਦੌਰਾਨ, ਵੈਸੇ ਹੀ ਅਸੀਂ ਜਿਹੜੀ ਰਿਪੋਰਟ ਆ ਮਾਣਯੋਗ ਅਦਾਲਤ ਵਿੱਚ ਸਬਮਿਟ ਕਰ ਦਾਂਗੇ।
ਕੀ ਐਕਟ ਕੀ ਹੈ ਜੀ? ਕੀ ਕਹਿੰਦਾ ਹੈ ਜੀ?
ਇਹ ਜੀ 291 ਬੀਐਨਐਸ ਤੇ ਜਿਹੜਾ Prevention of the Cruelty of Animal Act ਆ, ਉਹਦੇ ਵਿੱਚ ਅਸੀਂ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਸੈਕਸ਼ਨ 11 ਦੇ ਵਿੱਚ ਵੀ ਕਿਸੇ ਵੀ ਪ੍ਰਕਾਰ ਦੀ ਕਰੂਅਲਟੀ ਕਿਸੇ ਵੀ ਐਨੀਮਲ ਤੇ ਆ ਜਿਹੜੀ ਉਹ ਪ੍ਰੋਹਿਬਿਟਡ ਆ, ਤੇ ਉਸੇ ਦੀ ਜਿਹੜੀ ਹੈਗਾ ਆ ਲੜੀ ਦੇ ਵਿੱਚ ਅਸੀਂ ਇਹ ਜਿਹੜਾ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਮੁਕੱਦਮੇ ਦੀ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕੀਤੀ।
ਹੋਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਇਸ ਤਰ੍ਹਾਂ ਦੇ ਤੇ ਆਪਣਾ ਕਰਾਉਂਦੇ, ਕੁੱਕੜਾਂ ਦੀ ਲੜਾਈਆਂ ਕਰਾਉਂਦੇ ਜਾਂ ਕੁਛ ਕਰਦੇ?
ਮੇਰਾ ਇਹੀ ਲੋਕਾਂ ਨੂੰ ਅਪੀਲ ਵੀ ਆ ਤੇ ਮੈਸੇਜ ਵੀ ਆ ਵੀ ਜਿਹੜੀ ਇਹ ਜਿਹੜਾ ਐਨੀਮਲ ਤੇ ਕਿਸੇ ਵੀ ਤਰ੍ਹਾਂ ਦੀ ਕਰੂਅਲਟੀ ਆ, ਜਿਵੇਂ ਕਿ ਆਪਾਂ ਆਪਣੀ ਲੜਾਈ ਵਗੈਰਾ, ਕੁੱਕੜਾਂ ਦੀ ਕੋਈ ਲੜਾਈ ਵਗੈਰਾ ਕਰਾਉਂਦੇ ਆ, ਉਹ ਐਜ਼ ਪਰ ਲਾ ਜਿਹੜੀ ਆ ਉਹ ਪ੍ਰੋਹਿਬਿਟਡ ਆ, ਉਹ ਗੈਰ ਕਾਨੂੰਨੀ ਆ ਤੇ ਅਜਿਹੀਆਂ ਜਿਹੜੀਆਂ ਲੜਾਈਆਂ ਜਿਹਦੇ ਵਿੱਚ ਐਨੀਮਲ ਤੇ ਕਰੂਅਲਟੀ ਹੁੰਦੀ ਆ, ਉਹ ਨਾ ਕਰਾਈਆਂ ਜਾਣ। ਅਦਰਵਾਈਜ਼ ਜਿਹੜਾ ਲਾ ਆਪਣਾ ਕੋਰਸ ਫੋਲੋ ਕਰੂਗਾ ਤੇ ਜਿਹੜਾ ਇਹੋ ਜਿਹੇ ਦੋਸ਼ੀ ਪਾਏ ਗਏ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਕਾਨੂੰਨੀ ਅਮਲ ਵਿੱਚ ਲਿਆਂਦੀ ਜਾਊਗੀ।
ਪਤਾ ਲੱਗਿਆ ਵੀ ਕਦੋਂ ਉਹਨਾਂ ਨੇ ਜਿਹੜੀ ਸੀ ਇਹ ਲੜਾਈ ਕਰਵਾਈ ਸੀ?
ਨਹੀਂ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹਦੇ ਬਾਰੇ ਅਸੀਂ ਜਿਹੜਾ
ਇਹ ਸਿਰਫ ਸੋਸ਼ਲ ਮੀਡੀਆ ਤੇ ਪਾਉਣ ਤੇ ਤੁਹਾਡੇ ਵੱਲੋਂ ਪਤਾ ਕੀਤਾ ਗਿਆ?
ਹਾਂਜੀ, ਇੱਕ ਸਾਨੂੰ ਮੁਖਬਰੀ ਮਿਲੀ ਸੀ, ਮੁਖਬਰੀ ਦੇ ਆਧਾਰ ਤੇ ਅਸੀਂ ਇੱਕ ਪਰਚਾ ਦਰਜ ਕੀਤਾ।